ਜੋ ਮੈਂ ਲੋ ਜਿ세 ਐਫਆਰ ਨੰਬਰ 53 ਜਿਹੜਾ ਥਾਣਾ ਮੁਕੰਪੁਰੇ ਦਰਜ ਹੋਇਆ ਸੀ ਉਹਦੇ ਬਾਰੇ ਦੱਸਣਾ ਚਾਹੁੰਦੇ ਆ ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ ਸਾਡੇ ਮਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਸ ਸੁਨੀਤਾ ਰਾਣੀ ਇਹ 24 ਤੋਂ ਲੈ ਕੇ 29 April ਤੱਕ ਕਿਤੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ ਕੈਸ਼ ਜੂਲਰੀ 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਤੇ ਇਸ ਕਰਕੇ ਮੁਕਦਮਾ ਨੰਬਰ 53 ਥਾਣਾ ਮੁਕਮਪੁਰ ਵਿੱਚ ਦਰਜ ਹੋਇਆ ਅੰਡਰ ਸੈਕਸ਼ਨ 331 305 ਬੀਐਨਐਸ ਤੇ ਫਿਰ ਇਹਦੇ ਵਿੱਚ ਐਸਐਚਓ ਸਾਹਿਬ ਨੇ ਔਰ ਏਸੀਪੀ ਈਸਟ ਨੇ ਜਦ ਸੀਸੀਟੀਵੀ ਟ੍ਰੇਲ ਫੋਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ ਹੈ ਸਨ ਆਫ ਲੱਕੀ ਸ਼ੇਰਾਵਿੰਦਰ ਰਹਿਣ ਵਾਲੇ ਹਨ ਔਰ ਵਿੱਕੀ ਸਨ ਆਫ ਗੁਰਦੇਵ ਸਿੰਘ ਨਿਊ ਪਵਨ ਨਗਰ ਦੇ ਰਹਿਣ ਵਾਲੇ ਹਨ ਇਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ਗ੍ਰਾਮ ਸੋਨੇ ਦੇ ਆਰਨਮੈਂਟਸ ਮਿਲੇ ਹਨ ਔਰ 350 ਗ੍ਰਾਮ ਸਿਲਵਰ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਹਨ ਜੀ ਇਹ ਕੀ ਕੰਮ ਕੀ ਕਰਦਾ ਸੀ ਜੀ ਇਹ ਰੋਪੀ ਜਿਹੜਾ ਜਿਹੜੇ આરોપી ਐ ਜੀ ਇਹ ਉਹੀ ਲੋਕੇਲਿਟੀ ਵਿੱਚ ਕੇਬਲ ਆਪਰੇਟਰ ਔਰ ਉਹਨਾਂ ਦੇ ਸਹਾਇਕ ਸੀ ਕੇਬਲ ਆਪਰੇਟਰ ਦਾ ਕੰਮ ਕਰਦੇ ਸੀ ਔਰ ਉਹਨਾਂ ਦੇ ਸਹਾਇਕ ਲੱਗੇ ਪਏ ਸੀ ਮੈਡਮ ਮਨਾਂ ਦਾ ਕੋਈ ਪਹਿਲਾ ਪਰਚਾ ਹੈ ਇਹ ਦੋਵਾਂ ਦੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਜੀ ਬਾਕੀ ਇਨਵੈਸਟੀਗੇਸ਼ਨ ਕੋਈ ਡਰਗ ਡੈਟਿਕਸ਼ਨ ਤੇ ਨਹੀਂ ਇਹਨਾਂ ਰੋਕੀਆਂ ਨੂੰ ਨਹੀਂ ਸੋ ਫਾਰ ਕੋਈ ਡਰਗ ਡੈਟਿਕਸ਼ਨ ਦਾ ਮਾਮਲਾ ਨਹੀਂ ਕੇਸ ਲਈ ਸਾਰੀ ਕੱਟ ਨੰਨ ਜਾਣ ਦਿੱਤਾ ਇਹਨਾਂ ਰੋਕੀਆਂ ਵੱਲੋਂ ਇਹ આરોપીਆਂ ਵੱਲੋਂ ਜਦ ਇਹ ਸਾਡੇ ਮਦਈ ਗਏ ਹੋਏ ਸੀ ਘਰੋਂ ਤਾਂ ਉਹਨਾਂ ਦੇ ਪਿੱਛੋਂ ਹੀ ਅਨਜਾਨ ਦਿੱਤਾ ਗਿਆ ਸੀ ਜੀ ਦਾ ਦੇਖ ਕਰਦੇ ਹੋਏ ਤੇ ਪੁਲਿਸ ਨੇ ਕੇਸ ਬੇਸ ਤੇ ਸਾਰਾ ਇੰਨੀ ਜਲਦੀ 24 ਘੰਟਿਆਂ ਚੋਰੀ ਟਰੇਸ ਕੀਤੀ ਹੈ ਉਹਦੇ ਬਾਰੇ ਇਹ ਜੀ ਸੀਸੀਟੀਵੀ ਹੋਰ ਟੈਕਨੀਕਲ ਡਾਟਾ ਫੋਲੋ ਕਰਦੇ ਹੋਏ ਸਾਡੇ ਜਿਹੜੇ ACP ਈਸਟ ਖੇਤਰ ਦੇ ਅੰਡਰ ਜਿਹੜੀ ਟੀਮ ਬਣੀ ਹੋਈ ਸੀ ਅਸੀਂ ਤੋਂ ਸੌਫਟ ਦੀ ਐਸਐਚਓ ਮੋਕੰਪੁਰਾ ਦੀ ਉਹਦੇ ਬੇਸ ਇਸ ਤੇ ਟਰੇਸ ਕੀਤਾ ਸੀ ਠੀਕ